ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਆਪਾਂ ਇੱਕ ਤੁਹਾਡੇ ਨਾਲ ਪ੍ਰੋਡਕਟ ਸ਼ੇਅਰ ਕਰ ਰਹੇ ਹਾਂ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਖੇਤ ਦੇ ਵਿੱਚ BLB ਦਾ ਅਟੈਕ ਬਹੁਤ ਜ਼ਿਆਦਾ ਹੈ, ਬਹੁਤ ਵਧੀਆ ਦਵਾਈ ਹੈ ਜੀ। ਇਹ Dhanoka ਕੰਪਨੀ ਦੀ ਆਉਂਦੀ ਹੈ ਜੀ, Kasu - B ਦੇ ਨਾਂ ਨਾਲ। ਬਾਜ਼ਾਰ ਦੇ ਵਿੱਚ ਬਹੁਤ ਯਾਨੀ ਕਿ ਕਾਪੀਆਂ ਆਉਂਦੀਆਂ ਨੇ ਇਹਦੀਆਂ, ਪਰ ਜੇ ਮੇਰੇ ਭਰਾ ਦੇ ਕਿਸੇ ਦੇ ਖੇਤ ਦੇ ਵਿੱਚ BLB ਦਾ ਅਟੈਕ ਬਹੁਤ ਜ਼ਿਆਦਾ ਹੈ, ਤਾਂ ਤੁਸੀਂ Dhanoka ਕੰਪਨੀ ਦਾ ਲੈ ਆਇਓ ਜੀ Kasu - B। ਬਹੁਤ ਵਧੀਆ ਪ੍ਰੋਡਕਟ ਹੈ ਜੀ ਇਹਨਾਂ ਦਾ ਇਹ। ਤੇ ਜੇ ਗੱਲ ਕਰੀਏ ਆਪਾਂ ਇਹਦੀ ਡੋਜ਼ ਦੀ, 1 ਏਕੜ ਵਿੱਚ ਇਹਦੀ ਕਿੰਨੀ ਡੋਜ਼ ਪੈਂਦੀ ਆ, ਇਹ 1 ਲੀਟਰ ਨੂੰ ਤੁਸੀਂ ਮੰਨ ਕੇ ਚਲੋ, ਜੇ ਤਾਂ ਆਪਣੇ ਖੇਤ ਦੇ ਵਿੱਚ BLB ਦਾ ਅਟੈਕ ਬਹੁਤ ਜ਼ਿਆਦਾ ਹੈ, ਤਾਂ ਤੁਸੀਂ ਇਹਨੂੰ 2.5 ਏਕੜ ਦੇ ਵਿੱਚ ਪਾ ਸਕਦੇ ਹੋ। ਤੇ ਜੇ ਮੰਨ ਕੇ ਚਲੋ 5-7% ਤੁਹਾਨੂੰ ਲੱਗਦਾ ਹਾਲੇ ਸਟਾਰਟਿੰਗ ਆ, ਤਾਂ ਤੁਸੀਂ 1 ਲੀਟਰ ਨੂੰ 3 ਏਕੜ ਦੇ ਵਿੱਚ ਵੀ ਪਾ ਸਕਦੇ ਹੋ, ਕਿਉਂਕਿ ਰਿਜ਼ਲਟ ਇਹਦੇ ਬਹੁਤ ਹੀ ਟੌਪ ਨੇ। ਤੇ ਜੇ ਗੱਲ ਕਰੀਏ ਆਪਾਂ ਇਹਦੇ ਰੇਟ ਦੀ, ਵੀ ਮਾਰਕੀਟ ਦੇ ਵਿੱਚ ਇਹਦਾ ਕੀ ਰੇਟ ਮਿਲ ਰਿਹਾ ਹੈ, ਇਹ ਤਕਰੀਬਨ ਮੰਨ ਕੇ ਚੱਲੋ ਤੁਸੀਂ 850 ਤੋਂ ਲੈ ਕੇ 1000 ਰੁਪਈਏ ਦੇ ਕਰੀਬ ਕਰੀਬ ਮਾਰਕੀਟ ਦੇ ਵਿੱਚ ਇਹਦਾ ਰੇਟ ਮਿਲ ਰਿਹਾ ਸੀ। ਤੇ ਆਪਾਂ ਨੂੰ ਮਿਲੀ ਹੈ ਜੀ ਇਹ 900 ਰੁਪਈਏ ਲੀਟਰ। ਜੇ ਕਿਸੇ ਆਪਣੇ ਭਰਾ ਮਿੱਤਰ ਨੇ ਕਿਸੇ ਦੇ ਖੇਤ ਦੇ ਵਿੱਚ BLB ਦਾ ਅਟੈਕ ਬਹੁਤ ਜ਼ਿਆਦਾ ਹੈ, ਤਾਂ ਤੁਸੀਂ ਇਹ ਦਵਾਈ ਦਾ ਛਿੜਕਾਅ ਕਰ ਸਕਦੇ ਹੋ। ਸਭ ਤੋਂ Best ਦਵਾਈ ਆ। ਆਪਾਂ ਵੀ ਇਹਨੂੰ ਘੱਟੋ ਘੱਟ ਮੰਨ ਕੇ ਚਲੋ ਕਰ ਰਹੇ ਹਾਂ 14-15 ਏਕੜ ਤੇ, ਕਿਉਂਕਿ ਮੰਨ ਕੇ ਚਲੋ ਮਾਰਕੀਟ ਦੇ ਵਿੱਚ ਬਹੁਤ ਕੁਛ ਆ ਰਿਹਾ ਹੈ BLB ਦੇ ਛਿੜਕਾਅ, ਮਤਲਬ ਬਿਮਾਰੀ ਜਿਹੜੇ ਖੇਤ 'ਚ ਆ ਰਹੀ ਹੈ, ਉਹ ਤੋਂ ਬਹੁਤ ਛਿੜਕਾਅ ਕੰਪਨੀਆਂ ਕੋਈ ਕੁਛ ਕਹਿ ਰਿਹਾ, ਪਰ ਸਭ ਤੋਂ Best ਦਵਾਈ ਇਹ ਹੈ ਜੀ ਉਹਦੇ ਲਈ। ਜੇ ਕਿਸੇ ਆਪਣੇ ਭਰਾ ਦੇ ਖੇਤ 'ਚ ਆਈ ਆ ਤਾਂ ਇਹਨੂੰ ਜ਼ਰੂਰ ਵਰਤ ਕੇ ਦੇਖਿਓ ਜੀ। ਠੀਕ ਹੈ ਜੀ। ਜੇ ਕਿਸੇ ਆਪਣੇ ਭਰਾ ਨੇ ਇਹ ਵਰਤੀ ਆ ਜਾਂ ਪਹਿਲਾਂ ਖੇਤ ਇਹਦੀ ਸਪਰੇਅ ਕੀਤੀ ਆ, ਤਾਂ ਉਹ ਆਪਾਂ ਨੂੰ ਆਪਣੇ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਇਹਦਾ ਕਿੱਦਾਂ ਦਾ ਰਿਜ਼ਲਟ ਰਿਹਾ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।